ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਕੀਤੀ ਹੋਈ ਇਹ ਦੋ ਮਿੰਟ ਦੀ ਅਰਦਾਸ ਬੇਨਤੀ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਤਾਂ ਫਿਰ ਇਹ ਅਰਦਾਸ ਬੇਨਤੀ ਕਿਹੜੀ ਆ, ਕਿਵੇਂ ਆਪਾਂ ਕਰਨੀ ਆ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇਹ ਗੱਲ ਸਮਝਾਉਂਦੇ ਆ ਕਿ ਸਾਡੀ ਕਿਸਮਤ ਸਾਡੇ ਕਰਮਾਂ ਦੇ ਆਧਾਰ ਤੇ ਹੀ ਲਿਖੀ ਗਈ ਆ। ਮਹਾਂਪੁਰਖ ਜੀ ਕਹਿੰਦੇ, ਮਨੁੱਖ ਜੋ ਵੀ ਆਪਣੇ ਜੀਵਨ ਦੇ ਵਿੱਚ ਕੰਮ ਕਰਦਾ ਹੈ, ਉਹ ਕੰਮ ਹੀ ਉਹਦੇ ਕਰਮ ਬਣਦੇ ਆ ਤੇ ਕਰਮਾਂ ਦੇ ਆਧਾਰ ਤੇ ਹੀ ਉਹਦੀ ਕਿਸਮਤ ਲਿਖੀ ਜਾਂਦੀ ਆ। ਸੋ ਇਸ ਕਰਕੇ ਕਦੇ ਵੀ ਜਾਣੇ ਅਣਜਾਣੇ ਦੇ ਵਿੱਚ ਕੋਈ ਐਸਾ ਮਾੜਾ ਕੰਮ ਨਾ ਕਰੋ ਜੋ ਤੁਹਾਡੇ ਮਾੜੇ ਕਰਮ ਵਜੋਂ ਲਿਖਿਆ ਜਾਵੇ। ਜੀਵਨ ਵਿੱਚ ਹਮੇਸ਼ਾ ਚੰਗੇ ਕੰਮ, ਨੇਕ ਕੰਮ ਕਰੋ ਤਾਂ ਜੋ ਸਾਡੇ ਚੰਗੇ ਕਰਮ ਲਿਖੇ ਜਾਣ ਤੇ ਉਹ ਚੰਗੇ ਕਰਮਾਂ ਦੇ ਆਧਾਰ ਤੇ ਸਾਡੀ ਕਿਸਮਤ ਸੋਹਣੀ ਬਣ ਜਾਵੇ। ਮਹਾਂਪੁਰਖ ਜੀ ਕਹਿੰਦੇ, ਕਦੇ ਵੀ ਜਾਣੇ ਅਣਜਾਣੇ ਦੇ ਵਿੱਚ ਵੀ ਕਿਸੇ ਦੀ ਬਦ ਅਸੀਸ ਨਾ ਲੈ ਬੈਠਣਾ, ਕਿਉਂਕਿ ਕਿਸੇ ਦੇ ਧੁਰ ਅੰਦਰੋਂ ਨਿਕਲੀ ਹੋਈ ਬਦ ਅਸੀਸ ਬਰਬਾਦ ਕਰ ਦਿੰਦੀ ਆ। ਤੇ ਇਹ ਬਦ ਅਸੀਸ ਕਿਵੇਂ ਮਿਲਦੀ ਆ? ਜਦੋਂ ਅਸੀਂ ਕਿਸੇ ਦੀਆਂ ਆਂਦਰਾਂ ਨੂੰ ਤੜਫਾਉਂਦੇ ਆ, ਕਿਸੇ ਨੂੰ ਦਿਲੋਂ ਦੁਖੀ ਕਰਦੇ ਆ, ਕਿਸੇ ਦਾ ਨੁਕਸਾਨ ਕਰਦੇ ਆ। ਇਸ ਲਈ ਜਾਣੇ ਅਣਜਾਣੇ ਦੇ ਵਿੱਚ ਵੀ ਕੋਈ ਐਸਾ ਮਾੜਾ ਕੰਮ ਨਾ ਕਰੋ, ਕਦੇ ਕਿਸੇ ਦਾ ਨੁਕਸਾਨ ਨਾ ਕਰੋ। ਮਹਾਂਪੁਰਖ ਜੀ ਕਹਿੰਦੇ, ਪਰਮ ਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਸਾਰੀ ਜੀਆ ਜੰਤ ਦਾ ਭਲਾ ਕਰੋ, ਮਨ ਵਿੱਚ ਸਭ ਦੇ ਲਈ ਭਲੇ ਦੀ ਭਾਵਨਾ ਰੱਖੋ ਤੇ ਪਰਮ ਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਜੀਆ ਜੰਤ ਵਿੱਚ ਸਭ ਕੁਝ ਆ ਜਾਂਦਾ ਏ। ਇਹ ਪੇੜ ਪੌਦੇ, ਹਵਾ, ਪਾਣੀ, ਪੰਛੀ, ਪਰਿੰਦੇ, ਜਾਨਵਰ, ਮਨੁੱਖ, ਸਭ ਦਾ ਭਲਾ ਕਰੋ। ਸਭ ਦੇ ਲਈ ਮਨ ਵਿੱਚ ਭਲੇ ਦੀ ਭਾਵਨਾ ਰੱਖਣੀ ਆ। ਜਾਣੇ ਅਣਜਾਣੇ ਦੇ ਵਿੱਚ ਵੀ ਕਦੇ ਕਿਸੇ ਦਾ ਮਾੜਾ ਨਹੀਂ ਕਰਨਾ। ਪਰ ਸੰਗਤ ਜੀ, ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਫੇਰ ਵੀ ਸਾਡੇ ਤੋਂ ਕਈ ਗਲਤੀਆਂ, ਕਈ ਗੁਨਾਹ ਹੋ ਜਾਂਦੇ ਆ, ਭਾਵੇਂ ਉਹ ਜਾਣੇ ਅਣਜਾਣੇ ਵਿੱਚ ਹੀ ਹੋਣ। ਸੋ ਇਸ ਕਰਕੇ ਮਹਾਂਪੁਰਖ ਜੀ ਕਹਿੰਦੇ, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਦੇਰ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਨਾਮ ਜਪੋ।
ਨਾਮ ਜਪਣ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਅਰਦਾਸ ਬੇਨਤੀ ਦੇ ਵਿੱਚ ਪਹਿਲੀ ਗੱਲ ਕੀ ਕਰਨੀ ਆ ਕਿ ਵਾਹਿਗੁਰੂ ਜੀ, ਮੇਰੀਆਂ ਹੋਈਆਂ ਭੁੱਲਾਂ, ਗਲਤੀਆਂ, ਗੁਨਾਹਾਂ ਦੀ ਮੈਨੂੰ ਮਾਫੀ ਬਖਸ਼ੋ। ਹੇ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਕੋਲੋਂ ਪਿੱਛੇ ਜੋ ਵੀ ਗਲਤੀਆਂ ਗੁਨਾਹ ਹੋਏ ਨੇ ਉਹ ਮਾਫ ਕਰ ਦਿਓ। ਦਿਲੋਂ ਪਛਤਾਵਾ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ਼ੀ ਲਾਓ ਕਿ ਮਹਾਰਾਜ ਸੱਚੇ ਪਾਤਸ਼ਾਹ, ਜਾਣੇ ਅਣਜਾਣੇ ਦੇ ਵਿੱਚ ਮੈਂ ਹਰ ਰੋਜ਼ ਹੀ ਬਹੁਤ ਗਲਤੀਆਂ ਗੁਨਾਹ ਕਰਦਾ ਹਾਂ, ਪਿਛਲੀਆਂ ਕੀਤੀਆਂ ਗਲਤੀਆਂ ਗੁਨਾਹ ਮਾਫ ਕਰ ਦਿਓ, ਅੱਗੇ ਤੋਂ ਸੁਮੱਤ ਬਖਸ਼ੋ। ਮੇਰੇ ਹੱਥੋਂ ਕਿਸੇ ਦਾ ਮਾੜਾ ਨਾ ਹੋਵੇ, ਮੇਰੇ ਕਰਕੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਮੱਤ ਥੋੜ੍ਹੀ ਆ, ਮੇਰੇ ਤੇ ਕਿਰਪਾ ਕਰੋ, ਕਿਰਪਾ ਕਰੋ। ਮਤਲਬ ਹਰ ਰੋਜ਼ ਪਰਮ ਪਿਤਾ ਪਰਮਾਤਮਾ ਜੀ ਤੋਂ ਆਪਣੀਆਂ ਗਲਤੀਆਂ ਗੁਨਾਹਾਂ ਦੀ ਮਾਫੀ ਮੰਗ ਕੇ ਸੌਵੋ। ਕੋਈ ਪਤਾ ਨਹੀਂ ਕਿਹੜੀ ਰਾਤ ਸਾਡੀ ਜ਼ਿੰਦਗੀ ਦੀ ਆਖਰੀ ਰਾਤ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਰੋਜ਼ ਮਾਫੀ ਮੰਗਣੀ ਆ ਅਤੇ ਪਤਾ ਨਹੀਂ ਕਿਹੜੇ ਦਿਨ ਦੀ ਮੰਗੀ ਹੋਈ ਮਾਫੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਬੂਲ ਹੋ ਜਾਵੇ ਤੇ ਸਾਡਾ ਬੇੜਾ ਪਾਰ ਹੋ ਜਾਵੇ। ਹਰ ਰੋਜ਼ ਪਹਿਲਾਂ ਮਾਫੀ ਮੰਗਣੀ ਆ, ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਪਰਮ ਪਿਤਾ ਪਰਮਾਤਮਾ ਜੀ ਹਰ ਵੇਲੇ ਸਾਨੂੰ ਕੁਝ ਨਾ ਕੁਝ ਦੇ ਰਹੇ ਆ। ਇਹ ਸਾਹ ਪਰਮ ਪਿਤਾ ਪਰਮਾਤਮਾ ਜੀ ਦੇ ਦਿੱਤੇ ਹੋਏ, ਇਹ ਸੋਹਣਾ ਸਰੀਰ ਪਰਮ ਪਿਤਾ ਪਰਮਾਤਮਾ ਜੀ ਦਾ ਦਿੱਤਾ, ਘਰ ਪਰਿਵਾਰ ਸਭ ਕੁਝ ਮਾਲਕ ਨੇ ਦਿੱਤਾ। ਉਹਦਾ ਦਿੱਤਾ ਖਾਂਦੇ ਆ, ਪੀਂਦੇ ਆ, ਪਹਿਨਦੇ ਆ, ਵਰਤਦੇ ਆ, ਤਾਂ ਉਹ ਦਾਤਾਂ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰਨਾ ਹੈ ਹਰ ਚੀਜ਼ ਦੇ ਲਈ। ਕਦੇ ਵੀ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਕੇ ਨਹੀਂ ਸੌਣਾ। ਹਰ ਰੋਜ਼ ਸ਼ੁਕਰਾਨਾ ਕਰਕੇ ਸੌਵੋ ਅਤੇ ਸਵੇਰੇ ਉੱਠਦਿਆਂ ਸਾਰ ਵੀ ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪ ਕੇ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਦੀ ਆਦਤ ਪਾ ਲਓ। ਜਿਵੇਂ ਜਿਵੇਂ ਸਾਡੀ ਰਸਨਾ ਤੇ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਆਵੇਗਾ, ਉਵੇਂ ਉਵੇਂ ਹੀ ਸਾਡੇ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੱਧਦੀ ਜਾਵੇਗੀ। ਇਹ ਤੁਸੀਂ ਅੱਜ ਤੋਂ ਨੋਟ ਕਰ ਲਓ। ਸ਼ੁਕਰਾਨੇ 'ਚ ਬਹੁਤ ਪਾਵਰ ਆ ਜੀ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ, ਜਦੋਂ ਅਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਤੇ ਮਿਹਰਬਾਨ ਹੁੰਦੀ ਆ। ਸੋ ਹਰ ਰੋਜ਼ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ ਤੇ ਹਰ ਰੋਜ਼ ਹੀ ਪਰਮ ਪਿਤਾ ਪਰਮਾਤਮਾ ਜੀ ਤੋਂ ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਆ। ਭਾਵੇਂ ਤੁਸੀਂ ਨਿੱਤ ਦੇ ਨੇਮੀ ਹੋ ਤਾਂ ਵੀ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ਼ੀ ਲਾਓ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਆਪਣੀ ਗੋਦ ਦਾ ਨਿੱਘ ਬਖਸ਼ੋ। ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਦਲਿੱਦਰੇ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਕੇ ਆਪਣਾ ਨਾਮ ਜਪਾ ਲੈਣਾ। ਨਿੱਤ ਦਾ ਅੰਮ੍ਰਿਤ ਵੇਲਾ, ਨਿੱਤ ਦਾ ਨੇਮ ਮੰਗੋ।
ਮਹਾਂਪੁਰਖ ਜੀ ਕਹਿੰਦੇ ਹਰ ਰੋਜ਼ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਿਆ ਕਰੋ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ Baba nanad singh ji ਅਕਸਰ ਬਚਨ ਕਰਦੇ ਸਨ ਕਿ ਜਦੋਂ ਇਕੱਲੇ ਹੋਵੋ ਉਦੋਂ guru ਨਾਲ ਗੱਲਾਂ ਕਰੋ ਤੇ ਜਦੋਂ ਚਾਰ ਜੀਆਂ ਵਿੱਚ ਬੈਠੇ ਹੋਵੋ ਉਦੋਂ guru ਦੀਆਂ ਗੱਲਾਂ ਕਰੋ। ਭਾਵ ਕਿ ਹਰ ਵੇਲੇ ਆਪਣੇ ਮਨ ਨੂੰ guru ਚਰਨਾਂ ਦੇ ਨਾਲ ਜੋੜ ਕੇ ਰੱਖੋ ਤਾਂ ਇਹ ਮਨ ਕਦੇ ਵੀ ਮਾੜੇ ਪਾਸੇ ਨਹੀਂ ਜਾਵੇਗਾ, ਇਹ ਮਨ ਕਦੇ ਵੀ ਸਾਡੇ ਤੋਂ ਕੋਈ ਮਾੜਾ ਕੰਮ ਨਹੀਂ ਕਰਵਾਵੇਗਾ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ guru ਨਾਲ ਗੱਲਾਂ ਕਰੋ, ਮਨ ਰਾਹੀਂ guru ਸਾਹਿਬ ਜੀ ਦੇ ਨਾਲ ਜੁੜ ਜਾਓ। ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਉਹਨਾਂ ਤੋਂ ਕੁਝ ਨਹੀਂ ਲੁਕਿਆ। ਪਰ ਫੇਰ ਵੀ ਆਪਣੀਆਂ ਗਲਤੀਆਂ ਗੁਨਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਮੰਨੋ, ਦਿਲੋਂ ਪਛਤਾਵਾ ਕਰੋ ਤੇ ਦਿਲੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਮਾਫੀ ਮੰਗੋ। ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਦਿਆਲੂ ਆ, ਬਹੁਤ ਕਿਰਪਾਲੂ ਆ। ਜੇ ਅਸੀਂ ਜੇ ਅਸੀਂ ਸੱਚੇ ਦਿਲੋਂ ਮਾਫੀ ਮੰਗਾਂਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਸਾਡੀਆਂ ਗਲਤੀਆਂ ਗੁਨਾਹ ਮਾਫ ਕਰਕੇ ਸਾਨੂੰ ਗਲ ਨਾਲ ਲਾ ਲੈਣਗੇ। ਸੋ ਅੱਜ ਤੋਂ ਰੋਜ਼ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਦਸ ਮਿੰਟ ਪਰਮਪਿਤਾ ਪਰਮਾਤਮਾ ਦਾ ਨਾਮ ਜਪ ਕੇ ਇਹ ਅਰਦਾਸ ਬੇਨਤੀ ਕਰਨ ਦੀ ਆਦਤ ਪਾਓ। ਤੇ ਅਰਦਾਸ ਬੇਨਤੀ ਦੇ ਵਿੱਚ ਪਹਿਲਾਂ ਮਾਫੀ ਮੰਗਣੀ ਆ, ਫਿਰ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ ਤੇ ਹਰ ਰੋਜ਼ ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਦਾਤ ਮੰਗਣੀ ਆ। ਜੋ ਵੀ ਦਿਲ ਦੇ ਰਾਜ, ਦਿਲ ਦੇ ਬੋਝ ਉਹ guru ਸਾਹਿਬ ਜੀ ਦੇ ਨਾਲ ਸਾਂਝੇ ਕਰਨੇ ਆ। ਤਾਂ ਦੇਖਣਾ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਆਪਣੇ ਅੰਦਰ ਬਹੁਤ ਬਦਲਾਵ ਹੁੰਦੇ ਨਜ਼ਰ ਆਉਣਗੇ। guru ਸਾਹਿਬ ਜੀ ਦੀ ਕਿਰਪਾ ਪ੍ਰਤੱਖ ਵਰਤਦੀ ਦੇਖੋਗੇ।